ਲੋ ਜੀ ਦੋਸਤੋ, ਜਿਸ ਤਰੀਕੇ ਦੀ ਉਮੀਦ ਸੀ ਕਿ ਪੇਚਾ ਪਊਗਾ ਤਾਂ ਪੇਚਾ ਪੈ ਗਿਆ। ਪੇਚਾ ਗੁਰੂ ਰੰਧਾਵੇ ਦਾ ਪਿਆ ਸਿੱਧੂ ਮੂਸੇਵਾਲੇ ਦੇ ਗੀਤ ਦੇ ਨਾਲ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਤੁਹਾਨੂੰ ਪਤਾ ਕਿ ਜਦੋਂ ਪਹਿਲਾਂ ਕਹਿਤਾ ਸੀ ਕਿ ਅਸੀਂ ਤੀਹ ਤਰੀਕ ਦੇ ਨੇੜੇ ਤੇੜੇ ਆਪਣਾ ਗੀਤ ਛੱਡਣ ਜਾ ਰਹੇ ਹਾਂ ਤੇ ਜਿਸ ਕਿਸੇ ਨੇ ਵੀ ਭੁਲੇਖਾ ਵਹਿਮ ਆਪਣਾ ਕੱਢਣਾ ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਆ ਕੇ ਆਪਣਾ ਗੀਤ ਰਿਲੀਜ਼ ਕਰ ਸਕਦਾ। ਫਿਰ ਗੁਰੂ ਰੰਧਾਵਾ ਇੱਕ ਪੋਸਟ ਪਾਉਂਦਾ, ਉਸ ਤੋਂ ਬਾਅਦ ਗੁਰੂ ਰੰਧਾਵਾ ਅੱਜ ਸਤਾਈ ਨਵੰਬਰ ਨੂੰ ਆਪਣਾ ਗੀਤ ਸ਼ਕੀਨੀ ਛੱਡ ਦਿੰਦਾ ਹੈ। ਉਸ ਦੇ ਨਾਲ ਹੀ ਘੰਟੇ ਬਾਅਦ ਹੁੰਦਾ ਕੀ ਹੈ ਕਿ ਸਿੱਧੂ ਮੂਸੇਵਾਲੇ ਦੀ ਟੀਮ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਬਰੋਟਾ ਦਾ ਸਿਰਫ ਤੀਹ ਸਕਿੰਟ ਦਾ ਟੀਜ਼ਰ ਛੱਡ ਦਿੰਦੇ ਆ।
Yeah. Uh, sidhumoosewala.
YouTube ਤੇ ਜਾਓਗੇ ਤਾਂ YouTube ਤੇ ਜਦੋਂ ਤੁਸੀਂ ਸਿੱਧੂ ਮੂਸੇਵਾਲੇ ਦੇ ਬਰੋਟੇ ਗੀਤ ਦਾ ਟੀਜ਼ਰ ਦੇਖੋਗੇ ਤਾਂ ਤੁਹਾਨੂੰ ਉੱਥੇ ਲਿਖਿਆ ਨਜ਼ਰ ਆਊਗਾ, ਇੱਕ ਤਾਂ ਵਿਊ ਲਿਖੇ ਨਜ਼ਰ ਆਉਣਗੇ, ਇੱਕ ਲਿਖਿਆ ਨਗਰ ਨਜ਼ਰ ਆਊਗਾ ਕਿ ਨੰਬਰ ਇੱਕ ਟ੍ਰੈਂਡਿੰਗ Song। ਸੋ ਇੱਕ ਵੀਡੀਓ ਜਿਹੜਾ ਪਿਛਲੇ ਦੋ ਘੰਟੇ ਤੋਂ ਰਿਲੀਜ਼ ਹੋਇਆ, ਉਹਦੇ ਅੱਠ ਨੌ ਲੱਖ ਵਿਊ ਹੋਏ ਨੇ, ਉਹ ਤਾਂ YouTube ਤੇ ਚੱਲ ਰਿਹਾ ਨੰਬਰ ਇੱਕ ਤੇ ਚਾਰਟ ਤੇ। ਤੇ ਦੂਸਰੇ ਪਾਸੇ ਇੱਕ ਦੂਸਰਾ ਵੀਡੀਓ ਗੁਰੂ ਰੰਧਾਵਾ ਦਾ, ਯਾਨੀ ਗੀਤ ਜਿਹੜਾ ਤਿੰਨ ਘੰਟੇ ਪਹਿਲਾਂ ਰਿਲੀਜ਼ ਹੋਇਆ, ਜਿਹਦੇ ਵਿਊ ਵੀ ਸਿੱਧੂ ਮੂਸੇਵਾਲੇ ਦੇ ਇਸ ਗੀਤ ਦੇ ਨਾਲੋਂ ਟ੍ਰਿਪਲ ਨੇ, ਯਾਨੀ ਕਿ ਦਸ ਹੈ ਜਿੱਥੇ, ਉੱਥੇ ਦੂਸਰੇ ਪਾਸੇ ਤੀਹ ਲੱਖ ਵਿਊ ਹੈ, ਪਰ ਫਿਰ ਵੀ ਉਹਦਾ YouTube ਦੇ ਚਾਰਟ ਦੇ ਵਿੱਚ ਕਿਤੇ ਜ਼ਿਕਰ ਨਹੀਂ ਹੈ, ਕਿਤੇ ਇਹ ਨਹੀਂ ਆ ਰਿਹਾ। ਹੋਣਾ ਤਾਂ ਗੁਰੂ ਰੰਧਾਵੇ ਦਾ ਨੰਬਰ ਇੱਕ ਤੇ ਚਾਹੀਦਾ ਸੀ ਫਿਰ ਇਸ ਹਿਸਾਬ ਦੇ ਨਾਲ ਤਾਂ, ਕਿ ਜੇਕਰ ਇੰਨੇ ਵਿਊ ਹੋਏ ਨੇ ਤਾਂ ਫਿਰ ਗੁਰੂ ਰੰਧਾਵੇ ਦਾ Song ਹੈ ਜਿਹੜਾ ਸ਼ਕੀਨੀ, ਉਹ ਇੱਕ ਨੰਬਰ ਤੇ ਚਾਹੀਦਾ ਸੀ। ਪਰ ਇੱਥੇ ਇੱਕ ਨੰਬਰ ਤੇ ਕਿਹਦਾ ਚੱਲ ਰਿਹਾ? ਸਿੱਧੂ ਮੂਸੇਵਾਲੇ ਦੇ ਬਰੋਟਾ ਗੀਤ ਦਾ ਟੀਜ਼ਰ ਚੱਲ ਰਿਹਾ। ਗੁਰੂ ਰੰਧਾਵਾ ਨੇ ਜਿਹੜੇ ਗੀਤ ਦੇ ਉੱਤੇ ਤੀਹ ਲੱਖ ਦੇ ਕਰੀਬ ਵਿਊ ਆ ਗਏ, ਪਰ ਫਿਰ ਵੀ ਉਹ ਨੰਬਰ ਇੱਕ ਤੇ ਟ੍ਰੈਂਡਿੰਗ ਕਿਉਂ ਨਹੀਂ ਆ ਰਿਹਾ YouTube ਤੇ? ਕੀ ਇਹਦੇ ਪਿੱਛੇ ਕੋਈ ਰਾਜ਼ ਹੈ? ਕੀ ਇਹਦੇ ਪਿੱਛੇ ਕੋਈ ਬੂਸਟ ਵਾਲੀ ਗੱਲ ਹੈ? ਤੁਸੀਂ ਸੋਚਦੇ ਕੀ ਹੋ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਲਕਿ ਇਹ ਹੈ ਕਿ ਆਉਣ ਵਾਲੇ ਇੱਕ ਦੋ ਘੰਟੇ ਦੇ ਵਿੱਚ ਤੁਸੀਂ ਦੇਖਿਓ ਕਿ ਜਿਵੇਂ ਹੀ ਇੰਸਟਾਗ੍ਰਾਮ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਟੀਜ਼ਰ ਦੇ ਉੱਤੇ ਜਾਂ ਹੇਠਾਂ ਕਹਿ ਲਓ ਦੋ ਮਿਲੀਅਨ ਕਮੈਂਟ ਹੋ ਗਏ, ਤਾਂ ਟੀਮ ਨੇ ਨਾਲ ਦੀ ਨਾਲ ਬਰੋਟਾ ਗੀਤ ਨੂੰ ਲਾਈਵ ਛੱਡ ਦੇਣਾ ਸਾਰੇ ਪਲੇਟਫਾਰਮ ਤੇ। ਸੋ ਸੌ ਪਰਸੈਂਟ ਉਮੀਦ ਹੈ ਕਿ ਅੱਜ ਹੀ ਤੁਹਾਨੂੰ ਬਰੋਟਾ ਗੀਤ ਪੂਰੇ ਦਾ ਪੂਰਾ ਸੁਣਨ ਨੂੰ ਮਿਲੂਗਾ ਤੇ ਤੁਸੀਂ ਲੁਤਫ ਉਠਾਓਗੇ।